ਪੰਜਾਬ ਵਿੱਚ ਵਾਢੀ ਦਾ ਸਮਾਂ ਹੈ ਅਤੇ ਖਾਸ ਕਰਕੇ ਵਿਸਾਖੀ ਤੋਂ ਬਾਅਦ ਜਦੋਂ ਵਾਢੀ ਪੂਰੇ ਜ਼ੋਰਾਂ ਸ਼ੋਰਾਂ ਨਾਲ ਹੁੰਦੀ ਹੈ ਤਾਂ ਕਿਸਾਨ ਆਪਣੀਆਂ ਫਸਲਾਂ ਅਤੇ ਆਪਣੀ ਮਿਹਨਤ ਦਾ ਮੁਲਾਂਕਣ ਕਰਦੇ ਨੇ। ਫਸਲ ਨੂੰ ਅਨਾਜ ਮੰਡੀ ਵਿੱਚ ਲਿਜਾ ਕੇ ਵੇਚਦੇ ਨੇ। ਪਰ ਪੰਜਾਬ ਦਾ ਕਪੂਰਥਲਾ ਇੱਕ ਅਜਿਹਾ ਇਲਾਕਾ ਹੈ ਜਿੱਥੇ ਕਿਸਾਨ ਨਿਰਾਸ਼ ਹਨ। ਪਰ ਮੰਡ ਦੇ ਇਸ ਇਲਾਕੇ ਦੇ ਬਹੁਤੇ ਕਿਸਾਨ ਅਜਿਹਾ ਨਹੀਂ ਕਰਦੇ।
ਸੁਖਦੇਵ ਸਿੰਘ ਆਲੀ ਕਲਾਂ।
ਕਿੰਨਾ ਰਕਬਾ ਹੈ ਤੁਹਾਡਾ?
ਸਾਡਾ ਪੰਜ ਕਿੱਲੇ ਹੈਗਾ।
ਤੇ ਪੂਰੀ ਰੇਤ ਭਰੀ ਵਿੱਚ?
ਪੂਰੀ ਰੇਤ ਆ ਜੀ, ਇੱਦਾਂ ਖੱਡੇ ਆ।
ਕਾਰਨ ਕੀ ਰਹੇ, ਹੁਣ ਤੱਕ ਫਸਲ ਕਿਉਂ ਨਹੀਂ ਬੀਜ ਸਕੇ?
ਕਰਨਾ ਇਹ ਮਾੜੇ ਮਾੜੇ ਮਾਤੜ ਬੰਦੇ ਆ ਵੀ ਨਹੀਂ ਸਾਡੇ ਕੋਲ ਸਾਧਨ ਹੈਗੇ, ਟਰੈਕਟਰ ਨਹੀਂ, ਵੱਡੇ ਟਰੈਕਟਰਾਂ ਦਾ ਕੰਮ ਇੱਥੇ, ਛੋਟੇ ਟਰੈਕਟਰ ਕੰਮ ਨਹੀਂ ਕਰਦੇ। ਤੇ ਆੜ੍ਹਤੀਆਂ ਦੇ ਕਰਜ਼ੇ ਬਹੁਤ ਜ਼ਿਆਦੇ ਆ, ਉਹ ਪੈਸਾ ਨਹੀਂ ਦੇਣ ਦੇ, ਤੇਲ ਵੀ ਨਹੀਂ ਦੇਣ ਦੇ। ਅਸੀਂ ਤਾਂ ਇਹੋ ਮੰਗ ਕਰਦੇ ਆ ਵੀ ਕੋਈ ਸਾਡੀ ਬਾਂਹ ਫੜੇ ਤੇ ਸਾਡਾ ਕੋਈ ਫਿਰ ਗਾਂਹ ਅਸੀਂ ਕ- ਝੋਨਾ ਲਾ ਸਕਦੇ, ਨਹੀਂ ਤੇ ਦੋ ਸਾਲ ਸਾਲ ਹੀ ਹੋ ਚੱਲਿਆ, ਕਣਕ ਵੀ ਮਰ ਗਈ, ਝੋਨਾ ਵੀ ਮਾਰਿਆ ਗਿਆ ਤੇ ਕੋਈ ਨਹੀਂ ਹਾਲ ਬੁਰਾ ਹਾਲ ਆ।
ਮੁਆਵਜ਼ਾ ਕੋਈ ਮਿਲਿਆ?
ਨਾ ਕੋਈ ਕੋਈ ਇੱਥੇ ਆਇਆ ਹੀ ਨਹੀਂ, ਪਹੁੰਚਿਆ ਨਹੀਂ ਇੱਥੇ ਕੋਈ ਅਜੇ ਤੱਕ ਵੀ ਕਾਰਨ ਪਹੁੰਚਿਆ ਕੋਈ ਨਹੀਂ ਇੱਥੇ ਆਇਆ ਜੀ ਕੋਈ। ਪਿੱਛੋਂ ਵੇਖ ਜਾ ਕੇ ਬੰਨ੍ਹ ਤੋਂ ਮੁੜ ਜਾਂਦੇ ਆ। ਜੇ ਰੇਤਾ ਰੂਤਾ ਅਸੀਂ ਚੁੱਕਦੇ ਆ, ਮਾੜੀ ਮੋਟ ਪਾਸੇ ਕਰਦੇ ਆ ਤੇ ਉਹ ਪੁਲਿਸ ਦੇ ਪਹਿਲੇ ਆਣ ਨੱਪਦੀ, ਉਹ ਬਾਅਦ ਪਰਚੇ ਕਰ ਦਿੰਦੀ ਆ, ਮਗਰ ਟਰੈਕਟਰ ਟਰਾਲੀ ਵੀ ਨਹੀਂ ਨਿਕਲਦਾ। ਤਾਂ ਕਾਰਨ ਇਹੋ ਹੀ ਆ ਵੀ।
ਹੁਣ ਹੱਲ ਕੀ ਸਮਝਦੇ ਹੋ?
ਹਾਂ, ਹੱਲ ਇਹੋ ਹੀ ਆ ਸਾਨੂੰ ਵੀ ਅਹ, ਕੋਈ ਨਾ ਕੋਈ ਪੱਧਰ ਕੀਤੀਆਂ ਜਾਣ ਜਾਂ ਕੋਈ ਬਾਂਹ ਸਾਡੀ ਫੜੇ ਆਣ ਕੇ, ਫੇਰ ਅਸੀਂ ਕਾਮਯਾਬ ਹੋ ਸਕਦੇ, ਨਹੀਂ ਫਿਰ ਝੋਨਾ ਵੀ ਅਗਾਂਹ ਨਹੀਂ ਲੱਗਣਾ।
ਤੇ ਤੇ ਹੁਣ ਕੀ ਹਾਲਾਤ ਨੇ?
ਮੇਰਾ ਨਾਮ ਜੀ ਬੋਹੜ ਸਿੰਘ ਆ ਤੇ ਜ਼ਮੀਨ ਸਾਡੀ ਦਸ ਕਿੱਲੇ ਆ। ਪੰਜ ਪੰਜ ਕਿੱਲੇ, ਪੰਜ ਕਿੱਲੇ ਮੇਰੀ ਆ, ਪੰਜ ਕਿੱਲੇ ਮੇਰੇ ਚਾਚਾ ਦੀ। ਤੇ ਉਹ ਟੋਆ ਪਿਆ ਵਾ ਵਿੱਚ ਤੇ ਕੋ ਰੇਤਾ ਵਾ।
ਫਸਲ ਨਹੀਂ ਬੀਜ ਸਕੇ?
ਨਾ ਫਸਲ, ਨਾ ਝੋਨਾ ਤੇ ਨਾ ਕਣਕ ਵੀਰ। ਆਹ ਵੇਖ ਲਓ, ਇਹ ਪੱਧਰੀ ਕਰਨ ਦੇ ਆ।
ਹੁਣ ਹਾਲਾਤ ਕੀ ਨੇ?
ਹਾਲਾਤ ਤੇ ਮਾੜੇ ਹੀ ਆ ਵੀਰ। ਉਹ ਘਰ ਹੈ ਉੱਥੇ, ਘਰ ਵੀ ਵੇਖ ਲਓ ਘਰ ਕੋ ਟੱਟ ਗਿਆ ਏ।
ਹੋਰ ਕਿੰਨੇ ਕੁ ਜ਼ਿਮੀਂਦਾਰ ਜਿਹੜੇ ਇਹ ਮਾਰ ਚੱਲ ਰਹੇ ਨੇ ਹਜੇ ਤੱਕ?
ਉਹ ਜ਼ਿਮੀਂਦਾਰ ਹੈਗੇ ਵੀ ਪੱਚੀ ਤੀਹ ਘਰ ਹੈਗੇ ਆ ਜਿਹੜੇ ਇੱਥੇ ਪਾਣੀ ਦੇ ਵਿੱਚ ਆ ਪੈਲੀ ਕਿਨਾਰੇ।
ਮੁਆਵਜ਼ਾ ਕਿਉਂ ਨਹੀਂ ਮਿਲ ਸਕਿਆ? ਕੀ ਗੱਲ ਮਾਲਕੀ ਨਹੀਂ ਹੈ ਕਿ ਗਿਰਦਾਵਰੀ ਹੈ, ਕੀ ਹੈ?
ਇਹ ਵੀ ਗਿਰਦੌਰੀ ਆਈਆਂ ਵੀਰ, ਮੁਆਵਜ਼ਾ ਉਸ ਤਰ੍ਹਾਂ ਵੀ ਅੱਗੇ ਮਿਲਦਾ ਰਿਹਾ, ਸਾਰੀ ਸਰਕਾਰਾਂ ਦਿੰਦੀਆਂ ਰਹੀਆਂ ਵਾ, ਐਤਕੀ ਇਹਨਾਂ ਨਹੀਂ ਦਿੱਤਾ। ਅੱਗੇ ਸਾਰੀਆਂ ਸਰਕਾਰਾਂ ਮੁਆਵਜ਼ਾ ਦਿੰਦੀਆਂ ਰਹੀਆਂ।
ਰੇਤਾ ਵੀ ਨਹੀਂ ਚੁੱਕਣ ਦਿੱਤੀ ਜਾ ਰਹੀ?
ਰੇਤਾ ਵੀ ਨਹੀਂ ਚੁੱਕਣ ਦਿੱਤੀ ਜਾਂਦੀ, ਨਾ ਪਿੰਡ ਹੀ ਪਾਉਣ ਦਿੱਤੀ ਜਾਂਦੀ ਵੀ ਇੱਥੋਂ ਆਪਦੀ ਪੈਲੀ ਫੜ ਕੇ ਹੋਰ ਕਿਸੇ ਦੇ ਪਿੰਡ 'ਚ ਪੈ ਪੈ ਜੇ, ਉਹਨੂੰ ਵੀ ਨਹੀਂ ਚੁੱਕਣ ਦਿੰਦੇ ਮਨਜ਼ੂਰੀ ਤੋਂ ਬਿਨਾਂ।
ਹੁਣ ਮੰਗ ਕੀ ਕਰਨਾ ਚਾਹੁੰਦੇ ਹੋ?
ਮੰਗ ਇਹੋ ਹੀ ਆ ਵੀਰ ਵੀ ਜਾਂ ਕੋਈ ਸੰਸਥਾ ਸੰਸਥਾ ਆਵੇ ਤੇ ਸਾਡੀ ਪੈਲੀ ਪੂਰੀ ਬਣਾਈ ਜਾਵੇ, ਜਾਂ ਸਰਕਾਰ ਥੋੜ੍ਹੀ ਬਹੁਤੀ ਹੈਲਪ ਕਰੇ ਤੇ ਸਾਡੀ ਪੈਲੀਆਂ ਪੱਧਰੀਆਂ ਕੀਤੀਆਂ ਜਾਣ।
ਮੇਰਾ ਨਾਮ ਹੈ ਜੀ ਰਛਪਾਲ ਸਿੰਘ ਸੰਧੂ, ਪਿੰਡ ਆਲੀ ਕਲਾਂ ਜੀ। ਤੇ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਦਸ ਮਹੀਨੇ ਹੋ ਗਏ ਆ ਸਾਡੇ ਜਿਹੜਾ ਸੀ ਇੱਥੇ ਹੜ੍ਹ ਆਇਆ ਸੀ ਪਹਿਲਾਂ, ਤੇ ਉਹ ਹੜ੍ਹ ਦਾ ਪਾਣੀ ਜਿਹੜਾ ਅਜੇ ਵੀ ਕੁਝ ਜਗ੍ਹਾ ਤੇ ਮੌਜੂਦ ਆ, ਤੇ ਉਹਦੇ ਨਾਲ ਹੜ੍ਹ ਆਉਣ ਦੇ ਨਾਲ ਜਿਹੜਾ ਜ਼ਮੀਨਾਂ ਵਿੱਚ ਪੰਜ ਪੰਜ ਫੁੱਟ ਜਿਹੜਾ ਰੇਤ ਭਰ ਗਈ ਸੀ, ਉਹਦੇ ਨਾਲ ਅ, ਜਿਹੜੀਆਂ ਵਾ ਜ਼ਮੀਨਾਂ ਉਹ ਬੰਜਰ ਹੋ ਗਈਆਂ, ਫਸਲਾਂ ਜਿਹੜੀਆਂ ਵਾ ਦਸਾਂ ਮਹੀਨਿਆਂ ਤੋਂ ਹਜੇ ਤੱਕ ਨਹੀਂ ਬੀਜੀਆਂ ਗਈਆਂ। ਤੇ ਅਸੀਂ ਜਿੱਦਾਂ ਖਾਲਸਾ ਐਡ ਹੋ ਗਈ ਜਾਂ ਹੋਰ ਸੰਸਥਾ ਹੋ ਗਈਆਂ, ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਕੁਛ ਜ਼ਿਮੀਂਦਾਰਾਂ ਵੱਲੋਂ ਤਾਂ ਜ਼ਮੀਨਾਂ ਪੱਧਰੀਆਂ ਕਰ ਲਈਆਂ ਗਈਆਂ ਵਾ, ਪਰ ਫਿਰ ਵੀ ਕੋਈ ਅ, ਡੇਢ ਕੁ ਸੌ ਕਿੱਲੇ ਦੇ ਕਰੀਬ ਵੀਹ ਪੱਚੀ ਪਰਿਵਾਰ ਆ ਜਿਹੜੇ ਵਿਚਾਰੇ ਅ, ਮਾਤੜ ਪਰਿਵਾਰ ਆ, ਜਿਨ੍ਹਾਂ ਕੋਲ ਸਾਧਨ ਨਹੀਂ ਹੈਗੇ, ਖਰਚਾ ਨਹੀਂ ਹੈਗਾ, ਉਹ ਅ, ਉਹਨਾਂ ਦੀ ਜ਼ਮੀਨਾਂ ਜਿਹੜੀਆਂ ਹਜੇ ਵੀ ਬੰਜਰ ਪਈਆਂ ਵਾ, ਤੇ ਕੋਈ ਉਹਨਾਂ ਉਹਨਾਂ ਦੀ ਮਦਦ ਕੀਤੀ ਜਾਵੇ ਆਣ ਕੇ, ਉਹਨਾਂ ਵਾਸਤੇ ਸਾਧਨ ਮੁਹੱਈਆ ਕੀਤੇ ਜਾਣ ਜਾਂ ਉਹਨਾਂ ਵਾਸਤੇ ਡੀਜ਼ਲ ਜਾਂ ਹੋਰ ਕੋਈ ਲੋੜ ਵਾ ਉਹ ਕਰਕੇ ਤੇ ਉਹਨਾਂ ਦਾ ਮੁੜ ਵਸੇਬਾ ਕੀਤਾ ਜਾਵੇ, ਉਹਨਾਂ ਦੀਆਂ ਫਸਲਾਂ ਦੀ ਬਿਜਾਈ ਹੋ ਸਕੇ। ਨਹੀਂ ਤਾਂ ਤੁਸੀਂ ਆਪ ਹੀ ਦੇਖ ਲਓ ਕਿ ਅ, ਮਤਲਬ ਜੁਲਾਈ 'ਚ ਬੰਨ੍ਹ ਟੁੱਟਾ ਸੀ ਤੇ ਹਜੇ ਤੱਕ ਉਹ ਜਿਹੜਾ ਵਾ ਰੇਤਾ ਉਹਨਾਂ ਦੇ ਖੱਤਿਆਂ 'ਚ ਭਰੀ ਪਈ ਆ, ਕੋਈ ਫਸਲ ਨਹੀਂ ਬੀਜ ਸਕੇ। ਉਹ ਵਿਚਾਰੇ ਬਹੁਤ ਮਾਤੜ ਵਾ, ਪਹਿਲਾਂ ਹੀ ਕਰਜ਼ਾਈ ਆ, ਤੇ ਹੁਣ ਉਹ ਜਿਹੜਾ ਉਹ ਜ਼ਮੀਨਾਂ ਨੂੰ ਪੱਧਰੀਆਂ ਨਹੀਂ ਕਰ ਸਕਦੇ, ਤੇ ਉਹ ਉਹਦੇ ਵਾਸਤੇ ਖਰਚਾ ਬਹੁਤ ਚਾਹੀਦਾ ਵਾ, ਕੋਈ ਚਾਲੀ ਹਜ਼ਾਰ ਪਰ ਏਕੜ ਪਰ ਏਕੜ ਜਿਹੜਾ ਖਰਚਾ ਆਉਂਦਾ ਵਾ, ਕਿਉਂਕਿ ਰੇਤ ਨੂੰ ਵਿੱਚੋਂ ਕੱਢਣਾ ਪੈਂਦਾ ਵਾ ਜਾਂ ਉਹਦੀ ਪਲਟੀ ਕਰਨੀ ਪੈਂਦੀ ਆ ਮਸ਼ੀਨਾਂ ਲਾ ਕੇ, ਉਹ ਕਰਕੇ ਤੇ ਇਹਨਾਂ ਦੇ ਜਿਹੜੀਆਂ ਫਸਲਾਂ ਵਾ ਉਹ ਫਿਰ ਹੀ ਬੀਜੀਆਂ ਜਾ ਸਕਦੀਆਂ ਵਾ। ਤੇ ਅਸੀਂ ਇਹੀ ਕਹਿੰਦੇ ਆ ਕਿ ਕੋਈ ਨਾ ਕੋਈ ਸੰਸਥਾ ਜਾਂ ਕੋਈ ਵੀ ਆਣ ਕੇ ਇਹਨਾਂ ਦੀ ਮਦਦ ਕਰੇ, ਕਿਉਂਕਿ ਸਰਕਾਰ ਵੱਲੋਂ ਤਾਂ ਕੋਈ ਸਾਨੂੰ ਆਸ ਨਹੀਂ ਰਹਿ ਗਈ। ਉਹ ਤਾਂ ਪਹਿਲਾਂ ਅ, ਸਰਕਾਰਾਂ ਜਿਹੜੀਆਂ ਖਰਾਬੇ ਦਿੰਦੀਆਂ ਸੀ, ਉਹ ਇਸ ਵਾਰ ਤਾਂ ਖਰਾਬਾ ਵੀ ਨਹੀਂ ਮਿਲਿਆ, ਕਿਉਂਕਿ ਉਹਨਾਂ ਨੇ ਇੱਕ ਪੰਜ ਏਕੜ ਮਾਲਕੀ ਜਿਹੜਾ ਵਾ ਉਹ ਸੀਮਿਤ ਕਰ ਦਿੱਤਾ ਵਾ, ਉਹ ਵੀ ਅ, ਮਤਲਬ ਪੰਜ ਏਕੜ ਤੋਂ ਵੱਧ ਕਿਸੇ ਨੂੰ ਜਿਹੜਾ ਵਾ ਖਰਾਬਾ ਨਹੀਂ, ਮੁਆਵਜ਼ਾ ਨਹੀਂ ਮਿਲਦਾ। ਤੇ ਜਿਹੜਾ ਗਰਦੌਰੀ ਵਾਲੀ ਜ਼ਮੀਨ ਜਾਂ ਕੋਈ ਠੇਕੇ ਵਾਲੀ ਜ਼ਮੀਨ ਆ, ਉਹ 'ਤੇ ਤਾਂ ਮਤਲਬ ਜਿਹੜਾ ਮੁਆਵਜ਼ਾ ਵਾ ਉਹ ਬਿਲਕੁਲ ਵੀ ਨਹੀਂ ਮਿਲ ਰਿਹਾ। ਤੇ ਇਸ ਲਈ ਜਿਹੜੀਆਂ ਜ਼ਮੀਨਾਂ ਵਾ ਉਹ ਜ਼ਿਆਦਾਤਰ ਜਿਹੜੀਆਂ ਗਰਦੌਰੀ ਵਾਲੀਆਂ ਹੁੰਦੀਆਂ ਜਾਂ ਠੇਕੇ ਵਾਲੀਆਂ ਹੁੰਦੀਆਂ ਛੋਟੇ ਕਿਸਾਨਾਂ ਕੋਲੇ, ਤੇ ਉਹ ਜਿਹੜਾ ਉਹਨਾਂ ਨੂੰ ਮੁਆਵਜ਼ਾ ਜਿਹੜਾ ਵਾ ਉਹ ਨਹੀਂ ਮਿਲ ਸਕਿਆ। ਤੇ ਅਸੀਂ ਸਰਕਾਰ ਨੂੰ ਵੀ ਕਹਿੰਦੇ ਹਾਂ ਕਿ ਸਾਨੂੰ ਜਿਹੜਾ ਰੇਤਾ ਚੁੱਕਣ ਦੀ ਪਰਮਿਸ਼ਨ ਦਿੱਤੀ ਜਾਵੇ, ਜਾਂ ਫਿਰ ਜਿਹੜਾ ਮੁਆਵਜ਼ਾ ਵਾ ਉਹ ਛੋਟੇ ਜ਼ਿਮੀਂਦਾਰਾਂ ਨੂੰ ਵੀ ਜਿਹੜਾ ਅ, ਗਰਦੌਰੀ ਵਾਲੀਆਂ ਪੈਲੀਆਂ 'ਤੇ ਵੀ ਮੁਆਵਜ਼ਾ, ਠੇਕੇ ਵਾਲੀਆਂ ਪੈਲੀਆਂ 'ਤੇ ਵੀ ਮੁਆਵਜ਼ਾ ਦਿੱਤਾ ਜਾਵੇ। ਉਹ ਖਰਚੇ ਦੇ ਨਾਲ ਚਲੋ ਆਪਣੀਆਂ ਜ਼ਮੀਨਾਂ ਪੱਧਰੀਆਂ ਕਰ ਲੈਣ। ਬਾਕੀ ਅ, ਬਾਰਿਸ਼ਾਂ ਦਾ ਟਾਈਮ ਫੇਰ ਆਉਣ ਵਾਲਾ, ਉਹ ਦਰਿਆਵਾਂ ਵੱਲ ਧਿਆਨ ਦੇਣ ਕਿ ਉਹ ਜਿਹੜਾ ਦੁਬਾਰਾ ਹੜ੍ਹ ਜਿਹੜੇ ਜ- ਅ, ਨਾ ਆ ਸਕਣ, ਤੇ ਪਹਿਲਾ ਜਿਹੜਾ ਵਾ ਉਹ ਤਾਂ ਪਹਿਲਾਂ ਨਹੀਂ ਨਜਿੱਠਿਆ ਗਿਆ ਹਜੇ। ਤੇ ਅਸੀਂ ਇਹੀ ਪਰ ਕਰਦੇ ਹਾਂ ਕਿ ਮਤਲਬ ਸਾਡੀ ਆਣ ਕੇ ਸਹਾਇਤਾ ਕੀਤੀ ਜਾਵੇ।
ਹੈ ਤੁਹਾਡਾ ਜਿੱਥੇ ਰੇਤ?
ਮੈਂ ਰਾਜ ਸਿੰਘ ਆਲੀ ਕਲਾਂ। ਆਪਣਾ ਰਕਬਾ ਤਕਰੀਬਨ ਛੇ ਕੁ ਕਿੱਲੇ ਦੇ ਕਰੀਬ ਹੈ ਤੇ ਜਿਹਦੇ ਵਿੱਚ ਆ ਤੁਸੀਂ ਆਪਾਂ ਇਸ ਜਗ੍ਹਾ ਤੇ ਖੜੇ ਆ, ਆ ਨਾਲ ਜਿੱਥੇ ਰੇਤਾ ਵਾ, ਘੱਟੋ ਘੱਟ ਛੇ ਤੋਂ ਸੱਤ ਫੁੱਟ ਰੇਤਾ ਵਾ, ਉਹ ਕੁਝ ਪੈਲੀ ਆ, ਕੁਝ ਆ ਦਰਿਆ ਪੈ ਗਿਆ। ਇਹ ਵੀ ਤਕਰੀਬਨ ਸਾਡੀਆਂ ਸਾਰਿਆਂ ਜਿੰਨੇ ਵੀ ਆ ਗਰੀਬ ਤਬਕੇ ਨਾਲ ਹੀ ਸੰਬੰਧਿਤ ਆ, ਸਾਰਿਆਂ ਦੀਆਂ ਪੈਲੀਆਂ ਇਹ ਪਈਆਂ ਵਾ। ਤੇ ਅੱਜ ਤੱਕ ਜਿੰਨਾ ਵੀ ਖਰਚਾ ਹੋ ਚੁੱਕਾ।
ਉਹ ਸਾਡਾ ਵਿਅਰਥ ਗਿਆ ਵੀ ਨਾ ਤੇ ਸਾਡੀ ਪੈਲੀ ਬਣੀ ਆ, ਨਾ ਸਾਨੂੰ ਕਿਸੇ ਸਰਕਾਰ ਤੇ ਆਸ ਰਹਿ ਗਈ ਵੀ ਅੱਗੇ ਜੇ ਮਾੜਾ ਮੋਟ ਹੁੰਦਾ ਸੀ, ਸਾਡੀ ਫਸਲ ਮਰਦੀ ਸੀ, ਦਰਿਆ ਮਾਰ ਕਰ ਜਾਂਦਾ ਸੀ ਤੇ ਸਾਨੂੰ ਕੁਛ ਨਾ ਕੁਛ ਮੁਆਵਜ਼ਾ ਮਿਲ ਜਾਂਦਾ ਹੈ, ਚਲੋ ਫਸਲ ਦਾ ਖਰਚਾ ਕੁਛ ਨਾ ਕੁਛ ਵਾਪਸ ਆ ਜਾਂਦਾ ਹੈ। ਫਿਰ ਅੱਜ ਕੀ ਹੋਇਆ ਵੀ ਇਹ ਦਰਿਆ ਦੇ ਟੁੱਟਣ ਕਾਰਨ ਇਹ ਜਿਹੜੀਆਂ ਪੈਲੀਆਂ ਵਾ ਸਾਡੀਆਂ, ਉਹਦੇ ਵਿੱਚ ਰੇਤਾ ਭਰ ਗਈ, ਪੈਲੀ ਖਰਾਬ ਹੋ ਗਈ। ਤੇ ਖਰਾਬ ਹੋਣ ਦੇ ਕਰਕੇ ਵੀ ਜਿੰਨੇ ਵੀ ਅਸੀਂ ਬੰਦੇ ਹਾਂ, ਤਕਰੀਬਨ ਪੱਚੀ ਤੋਂ ਤੀਹ ਪਰਿਵਾਰ, ਜਿਸ ਤਰ੍ਹਾਂ ਮੇਰੇ ਵੀਰ ਜੀ ਦੱਸ ਰਹੇ ਆ, ਉਸ ਤੋਂ ਵੀ ਵੱਧ ਹੋ ਸਕਦੇ ਆ। ਤੇ ਪੈਲੀ ਤਕਰੀਬਨ ਦੋ ਢਾਈ ਸੌ ਦੇ ਏਕੜ ਦੇ ਕਰੀਬ ਪੈਲੀ ਪਈ ਆ, ਜਿਹਦੇ ਵਿੱਚ ਆ ਘੱਟੋ ਘੱਟ ਹੁਣ ਮੈਂ ਆਪ ਖੁਦ ਲੰਘ ਕੇ ਵਿੱਚ ਵੀ ਆਇਆ ਤੇ ਛੇ ਫੁੱਟ ਸੱਤ ਫੁੱਟ ਪਾਣੀ ਆ, ਜਿਹਦੇ ਵਿੱਚ ਫਸਲ ਹੁੰਦੀ ਸੀ ਬਿਲਕੁਲ। ਤੇ ਇਹਦੇ ਵਿੱਚ ਜੇ ਹੁਣ ਆਪਾਂ ਮਿੱਟੀ ਪਾਈਏ, ਖਰਚਾ ਕਿੱਧਰ ਕ- ਕਿੱਥੋਂ ਆਉਣਾ, ਕਿੰਨੇ ਕਿੰਨੇ ਲਿਆਉਣਾ? ਫਿਰ ਸਰਕਾਰ ਸਾਡੀ ਕੋਈ ਬਾਂਹ ਨਹੀਂ ਫੜੀ। ਅਸੀਂ ਇਹੋ ਬੇਨਤੀ ਕਰਦੇ ਹਾਂ, ਵਾਰ-ਵਾਰ ਸਰਕਾਰ ਨੂੰ ਵੀ ਕਰਦੇ ਹਾਂ, ਪਰ ਸਰਕਾਰਾਂ ਤੇ ਤੇ ਸਾਨੂੰ ਬਹੁਤਾ ਐਡਾ ਵਿਸ਼ਵਾਸ ਨਹੀਂ ਰਹਿ ਗਿਆ, ਕਿਉਂਕਿ ਜੇ ਸਰਕਾਰਾਂ ਨੇ ਸਾਡਾ ਸਾਥ ਦੇਣਾ ਹੁੰਦਾ ਤੇ ਸ਼ੁਰੂ ਤੋਂ ਹੀ ਦੇ ਦਿੰਦੇ। ਅੱਜ ਤੋਂ ਦਸ ਬਾਰਾਂ ਮਹੀਨਿਆਂ ਦੇ ਕਰੀਬ ਹੋਣ ਚੁੱਕਾ, ਸਾਲ ਹੀ ਆ ਜਾ ਰਿਹਾ। ਕਿਉਂ ਜਿੰਨਾ ਚਿਰ ਅਜੇ ਅਸੀਂ ਮੁੜ ਵਸੇਬੇ 'ਚ ਨਹੀਂ ਆਉਂਦੇ, ਓਨਾ ਚਿਰ ਸਾਡੇ ਵਾਸਤੇ ਹੜ੍ਹ ਹੀ ਹੜ੍ਹ ਆ। ਆਉਣ ਵਾਲੇ ਸਮੇਂ ਦੇ ਵਿੱਚ ਜੋ ਆ ਜਾਣਾ ਵਾ ਜੁਲਾਈ ਅਗਸਤ ਦਾ ਮਹੀਨਾ, ਉਦੋਂ ਵੀ ਤਕਰੀਬਨ ਇਹੋ ਹੀ ਮਾਰ ਪੈਣੀ ਸ਼ੁਰੂ ਹੋ ਜਾਂਦੀ ਹੈ। ਅਸੀਂ ਇਹੋ ਬੇਨਤੀ ਕਰਦੇ ਹਾਂ, ਜਿੰਨੀਆਂ ਵੀ ਸੰਸਥਾਵਾਂ ਸਾਨੂੰ ਵੱਧ ਤੋਂ ਵੱਧ ਆ ਕੇ ਇਹ ਗਰਾਊਂਡ ਜ਼ੀਰੋ ਤੇ ਆ ਕੇ ਸਾਡਾ ਸਾਥ ਵੇਖ ਕੇ ਸਾਥ ਦਿੱਤਾ ਜਾਵੇ, ਸਾਡੇ ਨਾਲ ਟਰੈਕਟਰਾਂ ਦੀ ਜੇ ਹੈਲਪ ਆ, ਟਰੈਕਟਰਾਂ ਨਾਲ ਪੈਲੀਆਂ ਪੱਧਰੀਆਂ ਕਰਕੇ ਦਿੱਤੀਆਂ ਜਾਣ, ਜਾਂ ਰੇਤਾ ਜਿੱਡੀ ਵੀ ਸਾਡੀ ਜਿਹੜੀ ਹੈਗੀ ਆ ਇਹ ਇਹਦੀ ਚੁਕਵਾਈ ਹੋਈ ਜਾਵੇ, ਜਾਂ ਕਿਤੇ ਨਾ ਕਿਤੇ ਸਾਨੂੰ ਮਨਜ਼ੂਰੀ ਦਿੱਤੀ ਜਾਵੇ, ਅਸੀਂ ਆਪਦੀ ਰੇਤ ਚੁੱਕ ਕੇ ਜਿਸ ਤਰ੍ਹਾਂ ਆਹ ਨੀਵੇਂ ਥਾਂ ਇੱਥੇ ਪਾ ਕੇ ਆਪਣੀਆਂ ਪੈਲੀਆਂ ਮੁੜ ਵਸੇਬੇ ਦੇ ਵਿੱਚ ਲਿਆ ਕੇ ਕੁਝ ਨਾ ਕੁਝ ਇਹਨਾਂ ਪੈਲੀਆਂ ਤੋਂ ਅਸੀਂ ਹਾਸਲ ਕਰੀਏ, ਖਰਚੇ ਸਾਡੇ ਮੁੜਨ। ਕਿਉਂਕਿ ਸਾਨੂੰ ਅੱਗੇ ਮੁਆਵਜ਼ੇ ਮਿਲਦੇ ਸੀ, ਉਹ ਇਹਨਾਂ ਸਰਕਾਰਾਂ ਦੀ ਬਦੌਲਤ ਬਿਲਕੁਲ ਇਹਨਾਂ ਨੇ ਇਹ ਰਿਐਕਸ਼ਨ ਹੀ ਇਹ ਲੈ ਲਿਆ ਵੀ ਆਪਾਂ ਇਸ ਚੀਜ਼ ਨੂੰ ਨਹੀਂ ਦੇਣਾ, ਪਰ ਨਹੀਂ, ਉਹਨਾਂ ਵਾਸਤੇ ਮਾੜੀ ਸੋਚ ਆ। ਤਕਰੀਬਨ ਇਹ ਆਪਾਂ ਵੱਧ ਤੋਂ ਵੱਧ ਸਰਕਾਰ ਤੱਕ ਗੱਲ ਮੀਡੀਆ ਦੇ ਰਾਹੀਂ ਪਹੁੰਚਾਈਏ ਵੀ ਇਹ ਜੋ ਗਰਾਊਂਡ ਜ਼ੀਰੋ ਤੇ ਜਾ ਕੇ ਵੇਖੋ ਵੀ ਅੱਜ ਵੀ ਉਹ ਮੜ- ਹਰ ਹੜ੍ਹਾਂ ਦੀ ਮਾਰ ਹੇਠ ਪਰਿਵਾਰ ਬਹੁਤ ਆ ਰਹੇ ਨੇ, ਕਿਉਂਕਿ ਇਹ ਆਪਾਂ ਪੈਲੀਆਂ ਦਾ ਵਸੇਬਾ ਦੁਬਾਰਾ ਕਰਨ ਵਾਸਤੇ ਸਾਨੂੰ ਸੰਸਥਾ ਖਾਲਸਾ ਏਡ ਨੇ ਅੱਗੇ ਵੀ ਬਹੁਤ ਸਾਥ ਦਿੱਤਾ, ਹੁਣ ਵੀ ਸੰਸਥਾਵਾਂ ਜਿੰਨੀਆਂ ਵੱਧ ਤੋਂ ਵੱਧ ਸੰਸਥਾਵਾਂ ਸਾਡੇ ਨਾਲ ਜੁੜ ਕੇ ਇਹ ਸਾਡਾ ਵੱਧ ਤੋਂ ਵੱਧ ਬਾਂਹ ਫੜੀ ਜਾਵੇ।